ਆਓ ਗੱਲ ਕਰਦੇ ਹਾਂ ਦਿੱਲੀ ਬੰਬ ਧਮਾਕੇ ਦੀ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਜੋ ਹੋਰ ਵੀ ਨਵੀਆਂ ਖਬਰਾਂ ਤੁਹਾਡੇ ਕੋਲ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ ਦਿੱਲੀ ਧਮਾਕੇ ਨੂੰ ਲੈ ਕੇ ਇੱਕ ਹੋਰ ਵੱਡਾ ਖੁਲਾਸਾ i20 ਪਰਵਾਮਾ ਨਾਲ ਸੰਬੰਧ ਜਾਣੋ ਕਿੱਥੇ ਕਿੱਥੇ ਗਈ ਸੀ ਕਾਰ ਰਾਜਧਾਨੀ ਦਿੱਲੀ ਦੇ ਇਤਿਹਾਸਿਕ ਲਾਲ ਕਿਲੇ ਦੇ ਬਿਲਕੁਲ ਸਾਹਮਣੇ ਗੇਟ ਨੰਬਰ 1 ਦੇ ਨੇੜੇ ਸੋਮਵਾਰ ਸ਼ਾਮ ਲਗਭਗ 6:52 ਵਜੇ ਇੱਕ ਜ਼ੋਰਦਾਰ ਧਮਾਕਾ ਹੋਇਆ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਨੇੜੇ ਖੜੇ ਕਈ ਬਹਾਨਾਂ ਦੇ ਫਰਕੱਚੇ ਉੱਡ ਗਏ ਇਸ ਘਟਨਾ ਦੌਰਾਨ ਕਈ ਲੋਕਾਂ ਦੀ ਮੌਤ ਅਤੇ ਕਈਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ ਮੁੱਢਲੀ ਜਾਂਚ ਤੋਂ ਪਤਾ ਲੱਗਦਾ ਹੈ ਕਿ ਇਹ ਧਮਾਕਾ ਇੱਕ ਹੁੰਡਾਈ i20 ਕਾਰ ਵਿੱਚ ਰੱਖੇ ਬਿਸਪੋਟਕਾਂ ਕਾਰਨ ਹੋਇਆ ਸੀ ਜਾਣੋ ਕਿੱਥੇ-ਕਿੱਥੇ ਗਈ ਸੀ ਕਾਰ ਇਸ ਧਮਾਕੇ ਦੀ ਜਾਂਚ ਕਰ ਰਹੀ ਦਿੱਲੀ ਪੁਲਿਸ ਅਤੇ ਖੂਫੀ ਏਜੰਸੀਆਂ ਨੇ ਕਾਰ ਦੀ ਪੂਰੀ ਗਤੀਵਿਧੀਆਂ ਦਾ ਪਤਾ ਲਗਾ ਲਿਆ ਹੈ ਸੀਸੀਟੀਵੀ ਫੁਟੇਜ ਅਤੇ ਟੋਲ ਡਾਟਾ ਦੇ ਆਧਾਰ ਤੇ ਜੋ ਜਾਣਕਾਰੀ ਸਾਹਮਣੇ ਆਈ ਹੈ ਉਹ ਇਹ ਲਿਖੀ ਹੈ ਸਵੇਰੇ 8:04 ਤੇ ਬਦਰਪੁਰ ਟੋਲ ਪਲਾਜ਼ਾ ਤੋਂ ਦਿੱਲੀ ਵਿੱਚ ਦਾਖਲ ਹੋਈ ਕਾਰ ਸਵੇਰੇ 8:20 ਤੇ ਉਪਲਾ ਇੰਡਸਟਰੀ ਏਰੀਆ ਦੇ ਨੇੜੇ ਇੱਕ ਪੈਟਰੋਲ ਪੰਪ ਤੇ ਰੁਕੀ ਕਾਰ ਦੁਪਹਿਰ 3:19 ਤੇ ਲਾਲ ਕਿਲੇ ਦੇ ਪਾਰਕਿੰਗ ਖੇਤਰ ਵਿੱਚ ਦਾਖਲ ਹੋਈ ਸੀ ਕਾਰ ਸ਼ਾਮ 6:00 ਦੇ ਕਰੀਬ ਇਹ ਲਾਲ ਕਿਲੇ ਦੇ ਪਾਰਕਿੰਗ ਖੇਤਰ ਤੋਂ ਨਿਕਲੀ ਹੋਈ ਦਿਖਾਈ ਦਿੱਤੀ ਸ਼ਾਮ 6:52 ਤੇ ਲਾਲ ਕਿਲੇ ਦੇ ਗੇਟ ਨੰਬਰ 1 ਦੇ ਸਾਹਮਣੇ ਇੱਕ ਕਾਰ ਵਿੱਚ ਧਮਾਕਾ ਹੋਇਆ ਇਸ ਫੋਟਕਾ ਨਾਲ ਭਰੀ i20 ਕਾਰ ਦਾ ਹਰਿਆਣਾ ਰਜਿਸਟ੍ਰੇਸ਼ਨ ਨੰਬਰ HR26 7624C ਪੁਲਸ ਨੇ ਕਾਰ ਦੇ ਅਸਲ ਮਾਲਕ ਮੁਹੰਮਦ ਸਲਮਾਨ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਕੁੱਝ ਘੰਟੇ ਦੌਰਾਨ ਸਲਮਾਨ ਨੇ ਖੁਲਾਸਾ ਕੀਤਾ ਕਿ ਉਸਨੇ 1.5 ਸਾਲ ਪਹਿਲਾਂ ਇਹ ਕਾਰ ਦਿੱਲੀ ਦੇ ਉਪਲਾ ਦੇ ਰਹਿਣ ਵਾਲੇ ਦਵਿੰਦਰ ਨੂੰ ਵੇਚੀ ਸੀ ਫਿਰ ਦਵਿੰਦਰ ਨੇ ਇਸ ਨੂੰ ਹਰਿਆਣਾ ਦੇ ਅੰਬਾਲਾ ਵਿੱਚ ਕਿਸੇ ਹੋਰ ਨੂੰ ਵੇਚ ਦਿੱਤਾ ਜਾਂਚ ਦੌਰਾਨ ਇੱਕ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਕਿ ਇੱਕੋ ਕਾਰ ਨੂੰ ਕਈ ਵਾਰ ਖਰੀਦਿਆ ਤੇ ਕਈ ਵਾਰ ਵੇਚਿਆ ਗਿਆ ਸੀ ਜੋ ਅੰਤ ਵਿੱਚ ਜੰਮੂ ਅਤੇ ਕਸ਼ਮੀਰ ਦੇ ਪੁਲਵਾਮਾ ਦੇ ਨਿਵਾਸੀ ਤਾਰਕ ਕੋਲ ਪਹੁੰਚੀ ਪੁਲਵਾਮਾ ਕਨੈਕਸ਼ਨ ਨੇ ਮਾਮਲੇ ਦੀ ਗੰਭੀਰਤਾ ਨੂੰ ਹੋਰ ਵਧਾ ਦਿੱਤਾ ਹੈ ਦਿੱਲੀ ਪੁਲਿਸ ਸਪੈਸ਼ਲ ਸ਼ੈਲ ਕ੍ਰਾਈਮ ਬ੍ਰਾਂਚ ਅਤੇ ਐਨਆਈ ਦੀਆਂ ਟੀਮਾਂ ਸਾਂਝੇ ਤੌਰ ਤੇ ਜਾਂਚ ਕਰ ਰਹੀਆਂ ਹਨ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ ਤੇ ਕੌਰਸਿਸ ਦੀਆਂ ਟੀਮਾਂ ਮੌਕੇ ਤੇ ਸਬੂਤ ਇਕੱਠੇ ਕਰ ਰਹੀਆਂ ਹਨ ਅਤੇ ਹੋਰ ਜਾਣਕਾਰੀ ਲਈ ਤੁਹਾਨੂੰ ਗਾਂਹ ਦੱਸਦੇ ਹਾਂ ਅਸੀਂ ਕੀ ਇਹ ਧਮਾਕਾ ਕਨੈਕਸ਼ਨ ਕਿਦੇ ਨਾਲ ਹੋ ਸਕਦਾ ਹੈ ਆਂਕੜੇ ਲਗਾਏ ਜਾ ਰਹੇ ਹਨ ਕਿ ਪਾਕਿਸਤਾਨ ਨਾਲ ਵੀ ਕਨੈਕਸ਼ਨ ਹੋ ਸਕਦਾ ਹੈ ਜੇ ਕਨੈਕਸ਼ਨ ਪਾਕਿਸਤਾਨ ਨਾਲ ਹੋਇਆ ਤਾਂ ਤੁਸੀਂ ਕਮੈਂਟਾਂ ਵਿੱਚ ਦੱਸੋ ਕਿ ਜੰਗ ਲੱਗ ਸਕਦੀ ਹੈ ਰਾਜਾ ਨਹੀਂ ਸੰਧੂ ਉਰਵੜਾ ਮਸਲਾ ਹੁਲੇ ਠੰਡਾ ਨਹੀਂ ਹੋਇਆ ਦੁਬਾਰਾ ਫੇਰੇ ਦਿੱਲੀ ਧਮਾਕਾ ਹੋ ਗਿਆ ਇਸ ਕਰਕੇ ਦੇਸ਼ ਵਿੱਚ ਬਹੁਤ ਹਲਚਲ ਮੱਚੀ ਹੋਈ ਹੈ ਹਰ ਜਗ੍ਹਾ ਤੇ ਅਮਿਤ ਸ਼ਾਹ ਨੇ ਨਾਕਾਬੰਦੀ ਕਰਾਈ ਹੋਈ ਹੈ ਤੇ ਅਲਰਟ ਕੀਤਾ ਹੋਇਆ ਹੈ ਪੰਜਾਬ ਹਰਿਆਣਾ ਤੇ ਦਿੱਲੀ ਹਿਮਾਚਲ ਤੇ ਬਿਹਾਰ ਵਿੱਚ ਵੀ ਕਾਫੀ ਅਲਰਟ ਕੀਤਾ ਗਿਆ ਹੈ ਸੋ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਟਿੱਪਣੀਆਂ ਵਿੱਚ ਦੱਸੋ ਕਿ ਤੁਹਾਨੂੰ ਕਿਵੇਂ ਲੱਗਦਾ ਹੈ ਧੰਨਵਾਦ ਸਸਰੀ